ਮਿੱਤਰੋ, ਕਿਵੇਂ ਹੋ? ਠੀਕ ਹੋ ਸਾਰੇ? ਆਪਾਂ ਪਹੁੰਚ ਚੁੱਕੇ ਹਾਂ ਜੀ ਬੱਕਰੀ ਮੰਡੀ ਧਨੌਲਾ ਦੇ ਵਿੱਚ ਬਾਈ ਜੀ। ਅੱਜ ਤੁਹਾਨੂੰ ਦਿਖਾਵਾਂਗੇ ਜੀ ਸੌਦੇ। ਵੀਡੀਓ ਨੂੰ ਸ਼ੇਅਰ ਕਰ ਦਿਓ, ਲਾਈਕ ਕਰ ਦਿਓ। ਸੌਦੇ ਤੁਹਾਨੂੰ ਦਿਖਾਵਾਂਗੇ ਜੀ ਪੱਠਾਂ ਦੇ, ਬੱਕਰਿਆਂ ਦੇ, ਬੱਕਰੀਆਂ ਦੇ। ਤੇ ਆਜੋ ਜੀ ਮੰਡੀ ਦੇ ਵਿੱਚ, ਸੰਨਾ ਰੋਡ ਧਨੌਲਾ ਤੇ ਮੰਡੀ ਲੱਗਦੀ ਹੈ ਬਾਈ ਜੀ ਇਹ। ਆਪਣੀ ਨੂੰ ਬਾਈ ਜੀ ਐਂਡ ਤੱਕ ਲਾਜ਼ਮੀ ਤੇ ਨਾਲ ਦੀ ਨਾਲ ਸ਼ੇਅਰ ਕਰ ਦਿਓ। YouTube channel ਹੈਗਾ ਆਪਣਾ JATT LIFE ਛਿਹੱਤਰ। ਜੇ ਕਿਸੇ ਭਰਾ ਨੇ ਵੀਡੀਓ ਬਣਵਾਉਣੀ ਆ, ਬਣਾ ਕੇ ਨੈਟ ਤੇ ਪਾਉਣੀ ਆ, ਫਿਰ ਆਪਣਾ ਫੋਨ ਨੰਬਰ ਆ ਜੀ ਅਠੱਤਰ ਅੱਠ ਸੌ ਪਚਾਸੀ ਅਠੱਤੀ ਇੱਕ ਸੌ ਅਠਾਸੀ। ਆਜੋ ਜੀ ਧਨੌਲੇ ਦੀ ਮੰਡੀ ਦੇ ਵਿੱਚ ਤੁਹਾਨੂੰ ਦਿਖਾਈਏ ਸੌਦੇ। ਵੀਡੀਓ ਨੂੰ ਐਂਡ ਤੱਕ ਲਾਜ਼ਮੀ ਦੇਖਣਾ ਬਾਈ ਜੀ। ਆਜੋ ਜੀ ਫਿਰ ਮੰਡੀ ਦੇ ਵਿੱਚ ਧਨੌਲੇ।
ਸੌਦਾ ਹੋ ਜਾਂਦੇ।
ਇੱਕ ਵੀਡੀਓ ਹੋਰ ਦੇਖੋ।
ਇਹਦਾ ਸੌਦਾ ਨਹੀਂ ਹੋਇਆ ਬਾਈ। ਕਹੀਦਾ ਪਹਿਲਾਂ ਠੀਕ ਆ
ਬੱਕਰੀਆਂ ਦਾ ਸੌਦਾ
ਸੌਦਾ ਹੋ ਗਿਆ, ਲਿਖਾਈ ਵੀ ਵਿੱਚ ਹੀ ਹੋ ਜੂ।
ਰੱਖ ਲੈ ਜੀ ਮੇਰੀ ਉਹਦਾ ਕੋਈ ਨਹੀਂ ਕੋਈ ਨਾ।
ਓਏ ਧਨੌਲਾ ਮੰਡੀ।
ਕਹਾੜੀ ਸਾਡੀ ਫੜਾ ਦੇ।
ਇਹਦੇ ਕਰਦਾ ਜੀ ਆਪਦੀ ਨਹੀਂ ਨਹੀਂ, ਇਹਨਾਂ ਦੀ ਹੈ।
ਕਹਾੜੀ ਕਿੱਥੇ ਆਪਣੀ? ਚੱਕ ਇਹਨਾਂ ਦੀ ਆ।
ਉਹ ਤਾਂ ਚੱਕ ਲਾਂਗੇ।
ਇਹ ਤਿੰਨ ਦੀ ਮੁੰਡਾ ਜੀ।
ਲੈ ਵੀ ਸਦੀਕ ਸਿੰਘ।
ਠੀਕ ਹੈ। ਨਹੀਂ,
ਰਾਜੂ ਕਿੱਧਰ ਭੱਗ ਗਿਆ ਜਾ?
ਇਹ ਮੰਨੂ ਤੋਂ ਫੇਰ ਹੀ ਹੈ।
ਧਨੌਲਾ ਬੱਕਰਾ ਮੰਡੀ ਹੈ ਜੀ।
ਯਾਰ ਤੈਨੂੰ ਹਾਲਾਤ ਛੱਬੀ ਹਜ਼ਾਰ ਲਾਤਾ ਹਨਾ?
ਕਾਹਦਾ ਸੌਦਾ ਹੁੰਦਾ? ਕਿੰਨੇ ਦਾ?
ਛੱਬੀ ਲਾਤਾ,
ਛੱਬੀ ਦਾ।
ਛੱਬੀ ਲਾਤਾ, ਚੱਲ ਲਾ
ਛੱਬੀ ਲਾਤਾ।
ਕਿਹੜਾ ਬੱਕਰਾ? ਬੱਕਰੀਆਂ ਦਾ
ਤਿੰਨ ਦਾ।
ਹੁਣ ਕਿੰਨੇ ਦੇਣੀਆਂ ਨੇ?
ਤਿੰਨ ਦਾ ਜੀ ਸੌਦਾ, ਛੱਬੀ ਹਜ਼ਾਰ ਰੁਪਏ ਲੱਗ ਗਿਆ।
ਕਹਿੰਦੇ ਪੰਜ ਸੌ ਰੁਪਏ ਲੈਣਾ ਇਹ ਪੰਨਾ ਮੰਗ
ਦੇਖੀ ਜਾਂਦੇ ਕੀ ਬਣਦਾ।
ਇਹਦੇ ਉੱਤੇ ਨਾ ਲਈ ਚਾਚਾ, ਇਹਦੇ ਉੱਤੇ ਨਾ ਲਈ।
ਕਰ ਦੋ ਵੀਡੀਓ ਨੂੰ ਸ਼ੇਅਰ ਦੱਬ ਕੇ।
ਹਟ ਜਾ, ਹਟ ਜਾ, ਰੁਕਤਾ ਜਾ ਮਾੜਾ, ਰੁਕਤਾ ਜਾ ਮਾੜਾ ਜਾ, ਕੋਈ ਗੱਲ ਨਹੀਂ।
ਬਸ ਤੈਨੂੰ ਦੱਸਤਾ, ਮੁੜ ਕੇ ਆਈ ਨਾ। ਚੁੱਪ ਹੀ ਹੈ।
ਇਹ ਕਿਹੜਾ ਹਲਕੀ ਹੋਏ ਨੇ ਯਾਰ, ਖੜ ਜਾ ਮਾੜਾ ਜਾ। ਇਹ ਕਿਹੜਾ ਫੜਾਈ ਜਾਂਦਾ ਇਹ?
ਆਪੇ ਕਰ ਦੂ ਕੰਮ ਨੂੰ ਸਾਰਾ ਪਤਾ।
ਆਪਾਂ ਇਹਦੇ ਕੋਲ ਰੋਟੀ ਖਾਣੀ ਆ, ਕਹਿ ਕੇ ਗੱਲ ਲੈਣੀ ਆ, ਕੋਈ ਮੇਰੇ ਫਿਰ ਨਹੀਂ ਕਰਨੀ ਹੈਗੀ ਯਾਰ। ਕੋਈ ਜੇ ਮੱਥਾ ਮਾਰ ਤਾਂ ਬਸ ਫਿਰ ਤੇਰੇ ਬੱਕਰਾ ਦੇ ਦੇਣਾ ਜੇ ਕਹੇ ਨਹੀਂ, ਫਿਰ ਬਈ ਗੱਡੀ ਮੰਗਾ ਦੇ, ਚੜਾ ਕੇ ਲੈ ਜਾ।
ਠੀਕ ਹੈ ਗੱਲ।
ਉਹ ਪੈਸੇ ਚੰਗੇ ਥਾਂ ਲੱਗ ਜਾਂਦੇ ਹੁੰਦੇ, ਤੂੰ ਲੈ ਜਾ ਉੱਡ ਜਾਂ ਮੂਹਰੇ
ਹਾਂ, ਚੰਗੇ ਹਮ ਤੇਰੇ ਪੈਸੇ
ਕਰ
ਦੁਸਹਿਰਾ ਆਉਂਦਾ ਕੱਲ
ਲੱਗਣੇ ਭਾਈ।
ਦੋ ਬਾਈ ਵੀਡੀਓ ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਕਰ
ਨੂੰ।
ਇਹਨਾਂ ਨੂੰ ਨਫਾ ਦੇਣਾ ਦੋ ਪੈਸੇ।
ਦਿਓ।
ਸਾਢੇ ਛੱਬੀ ਦਾ ਹੋ।
YouTube channel JATT LIFE ਛਿਹੱਤਰ
ਉਹ ਬਾਹਰ ਰਹਿਣ
ਨਹੀਂ ਨਹੀਂ,
ਬਾਈ ਜੀ।
ਦੇ ਕਾਹਨੂੰ ਚਾਚਾ, ਰਹਿਣ ਦੇ।
ਧਨੌਲਾ ਬੱਕਰੀ ਮੰਡੀ ਆ, ਤਿੰਨ ਬੱਕਰੀਆਂ ਦਾ ਸੌਦਾ ਭਰਾਵੋ।
ਛੱਡ ਪਰੇ ਫਿਰ, ਰਹਿਣ ਦੇ ਯਾਰ, ਕਿਹੜੀ ਤੇਰੇ ਭਗਤਾਂ ਨੇ।
ਆਇਓ ਮੰਡੀ ਦੇ ਵਿੱਚ।
ਉਹ ਚੱਲ ਸਾਢੇ ਛੱਬੀ ਦੇ ਹੋ ਗਏ ਯਾਰ, ਜਾ ਦੇ ਦੇ, ਦੇ ਦੇ ਯਾਰ, ਕੋਈ ਨਹੀਂ ਲੈ ਲੈਣੇ।
ਨਾ ਹਟਤਾ ਆਇਓ ਯਾਰ। ਆ ਉਹ ਅਰੇ ਕੀ ਹੋਇਆ ਯਾਰ?
ਚੱਲ ਦੇ ਦੇ ਸਾਢੇ ਛੱਬੀ ਦੇ, ਚੱਲ ਦੇ ਤੇ।
ਕੁਛ ਨਹੀਂ ਹੋਇਆ ਬੱਕਰੀ।
ਚੱਲ ਆ ਜਾ ਯਾਰ ਹੁਣ ਆ ਜਾ।
ਹੈ
ਓਏ ਆ ਜਾ ਹੁਣ, ਸਾਢੇ ਛੱਬੀ ਹੁਣ।
ਉਹ ਦੇ ਦੇ
ਓਏ ਉਹ ਪੱਕੇ ਹੋਰ।
ਸਾਢੇ ਛੱਬੀ ਹਜ਼ਾਰ ਰੁਪਏ ਲੱਗਿਆ ਜੀ।
ਯਾਰ, ਅੱਠ ਦਾ ਕਮਾ ਯਾਰ। ਓਏ ਸ਼ੇਰਾਂ ਐ ਕਰ ਯਾਰ, ਜ- ਜਾਣ ਵਾਲੇ ਬੱਕਰੇ ਨੇ ਕੁਛ ਨਹੀਂ ਹੁੰਦਾ।
ਸਾਢੇ ਛੱਬੀ, ਸਾਢੇ ਛੱਬੀ। ਕਰ ਦਿਓ ਵੀਡੀਓ ਨੂੰ ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ, ਘੰਟੀ
ਉਹ ਜਾਣ ਵਾਲੇ ਹੁਣ ਚਾਚਾ ਪੱਚੀ ਤੋਂ ਹੁਣ ਛੱਬੀ, ਸਾਢੇ ਛੱਬੀ ਕਰੋੜ ਦਾ
ਉਹ ਫਿਰ ਕੋਈ ਗੱਲ ਨਹੀਂ ਯਾਰ,
ਵਾਲਾ ਬਟਨ
ਪਰੇ ਤੇ ਲਿਆ ਲੱਗਣਾ
ਆਇਆ
ਬਟਨ ਦਬਾ ਦਿਓ ਬਾਈ ਜੀ।
ਵੀ
ਉਹ ਫਿਰ ਉਹ ਉਹ ਤਾਂ ਉਹ ਤਾਂ
ਐ ਕਿਵੇਂ
ਫੋਨ ਨੰਬਰ ਅਠੱਤਰ
ਐ ਥੋੜੀ
ਯਾਰ,
ਅੱਠ ਸੌ ਪਚਾਸੀ
ਹੁੰਦਾ।
ਉਹ ਖੜ
ਉਹ ਐ ਨਹੀਂ, ਐ ਨਹੀਂ ਨਾ ਹੁੰਦਾ।
ਅਠੱਤੀ ਇੱਕ ਸੌ ਅਠਾਸੀ ਆਪਣਾ। ਤੇ
ਨਹੀਂ ਸਤਾਈ ਦਾ
ਕਿਉਂ ਰਹਿਣ ਦੇ,
ਮੰਡੀ ਵਧੀਆ ਭਰੀ ਸੀ ਜੀ,
ਖੜ ਜਾ,
ਰਹਿਣ ਦੇ।
ਸੌਦੇ ਵਧੀਆ ਹੋਇਆ, ਤਿੰਨ ਬੱਕਰਿਆਂ ਦੇ ਸੌਦੇ ਆ।
ਨਹੀਂ ਨਹੀਂ ਨਹੀਂ, ਸਾਢੇ ਛੱਬੀ ਯਾਰ ਠੀਕ ਆ।
ਧਨੌਲਾ ਮੰਡੀ ਦੇ ਵਿੱਚ ਸੰਨਾ ਰੋਡ ਤੇ ਲੱਗਦੀ ਹੈ ਬਾਈ ਜੀ।
ਪੱਚੀ ਪੱਚੀ ਤੋਂ ਛੱਬੀ ਦੇ ਬਾਅਦ ਹੁੰਦਾ ਤੇ
ਦੇਣੇ ਹੋਣਗੇ ਦੇ ਦੂ, ਨਹੀਂ
ਉਹ ਗੱਲ ਸੁਣ ਚਾਚਾ, ਅਸੀਂ ਦੂਜੀ ਗੱਲ ਨਹੀਂ ਕਰਦੇ, ਲਿਖਾਈ ਕਰਾ ਦਾਂਗੇ ਬਸ, ਗੱਲ ਹੀ ਖਤਮ।
ਸਾਢੇ ਛੱਬੀ ਦੇ ਤੇ ਸਾਢੇ ਛੱਬੀ ਦੇ ਪੈ
ਲਿਖਾਈ ਕਰਾ ਦੇ ਸਿਰੇ।
ਤਿੰਨਾਂ ਦੀ, ਤਿੰਨਾਂ ਦੀ ਮੈਂ ਸਾਢੇ ਛੱਬੀ ਲਾ ਦੀ।
ਆ ਤਿੰਨਾਂ ਲਿਖਾਈ ਕਰਾ ਦੇ ਬਸ। ਬਸ ਸਾਢੇ ਛੱਬੀ ਦੇ ਹੋ ਗਏ, ਲਿਖਾਈ ਕਰਾ ਦੇ।
ਆ ਫੜਾ ਸਾਢੇ ਛੱਬੀ ਤੇ ਯਾਰ। ਨਾ ਛੱਬੀ ਦੀ ਉਹ ਲਿਖਾਈ ਦੀ ਆ,
ਨਾ ਨਾ ਲਿਖਾਈ ਫਿਰ ਉਹੀ ਦਾ ਹੋ ਗਿਆ, ਫਿਰ ਉਹ
ਲਿਖਾਈ।
ਸਤਾਈ ਚ ਪੈ ਨੇ
ਉੱਥੇ ਹੀ ਹੋ ਗਿਆ
ਹੋਰ ਹੁਣ
ਸਤਾਈ ਤਾਂ ਪੈ ਗਈਆਂ, ਸਤਾਈ ਚ ਪੈ ਨੇ ਤੈਨੂੰ ਤੈਨੂੰ
ਸੌਦਾ ਭੈਣਾ ਵੱਧ ਪੈ ਗਿਆ।
ਇੱਕ ਮਿੰਟ,
ਪਊਗਾ।
ਛੇ ਸੌ ਲਿਖਾਈ ਦਾ ਹੋ ਜੂ।
ਕਿੰਨੇ ਤਿੰਨਾਂ ਦੀ ਲਿਖ ਤਿੰਨਾਂ ਦੀ ਲਿਖਾਈ ਤੁਸੀਂ ਕਰਾਵਾਂਗੇ?
ਹਾਂ ਹਾਂ, ਤਿੰਨਾਂ ਦੀ ਕਰਾਉਣਗੇ।
ਓਰੇ ਆਉਰੇ ਮਣ ਭਾਜਦਾ ਕਦੋਂ ਆ?
ਹੋਰ ਫਿਰ ਕੀ ਹੋ ਗਿਆ?
ਭੱਜ ਨਾ ਹੁਣ, ਕਰ ਦੋ ਵੀਡੀਓ ਸ਼ੇਅਰ ਬਾਈ ਦੱਬ ਕੇ।
ਬਸ ਇਹਦੇ ਤੇ ਸਾਢੇ ਛੱਬੀ ਹਜ਼ਾਰ ਤਿੰਨਾਂ ਦੀ ਲਿਖਾਈ ਹੋ ਜੂ ਬਸ।
ਚਾਰ ਹਜ਼ਾਰ ਦੇ ਹੋਰ ਕੀ ਹੋਗਾ ਤੈਨੂੰ?
ਲਿਆ ਦੇ ਸਾਢੇ ਛੱਬੀ ਦੇ, ਫੜ ਸਾਢੇ ਛੱਬੀ ਫੜ ਤੂੰ।
ਗੱਲ ਲਿਖ ਦੋ
ਓਏ ਕੋਈ ਨਾ, ਛੇ ਛੇ ਸੌ ਰੁਪਇਆ ਲਿਖਾਈ ਹੋ ਗਈ ਯਾਰ, ਸਾਢੇ ਛੱਬੀ ਫੜ ਤੂੰ।
ਉਹ ਬਸ ਕੋਈ ਕੋਈ ਗੱਲ ਨਹੀਂ।
ਚਲ ਆਜੋ ਭੱਜੋ।
ਪੈਸੇ ਗਿਣਾ ਦੇ, ਲਿਖਾਈ ਗਿਣਾ ਦੇ,
ਲੋ ਜੀ ਮਿੱਤਰੋ,
ਮੈਂ ਆਪਾਂ ਤੁਹਾਡੇ ਨਾਲ ਗਲਤ ਨਹੀਂ ਕਰਾਉਂਦੇ ਯਾਰ।
ਪੈਸੇ ਗਿਣਾ ਦੇ।
ਤੂੰ ਖਾਈ ਕਰਾਉਣਾ ਬਈ ਇਹ ਨਹੀਂ ਬਾਈ, ਇਹ ਗੱਲ ਆ।
ਦਿਓ ਦਿਓ ਸਾਢੇ ਛੱਬੀ ਦਿਓ ਵੀਰੇ।
ਸਾਢੇ ਛੱਬੀ ਹਜ਼ਾਰ ਤੇ ਲਿਖਾਈ ਤੇਰੀ ਹੈ।
ਲੈ ਫੜਾ ਆਹ ਆਹ ਨੋਟ
ਛੇ ਛੇ
ਲੋ ਜੀ ਮਿੱਤਰੋ, ਸੌਦਾ ਹੋ ਗਿਆ ਸਾਢੇ ਛੱਬੀ।
ਸਹੀ ਕਰ ਦੇ,
ਛੇ ਸੌ ਰੁਪਏ ਲਿਖਾਈ,
ਓ ਯਾਰ
ਓਏ ਯਾਰ ਹੁਣ ਤੂੰ
ਵੇਖੀ ਜਾਂਦੀ ਆ, ਹਾਲੇ ਵਿੱਚ ਹੀ ਆ,
ਛੇ ਸੌ ਰੁਪਏ ਲਿਖਾਈ ਹੋ ਗਈ। ਠੀਕ
ਸਹੀ ਤਾਂ ਹੋ ਗਿਆ।
ਕਹਿੰਦਾ ਸਤਾਈ ਕਰ ਦੇ।
ਛੇ ਗਾ ਛੇ ਸੌ ਰੁਪਏ ਲਿਖਾਈ ਹੋ ਗਈ।
ਫੜ
ਠੀਕ ਹੈ, ਮੈਂ ਸਾਢੇ ਛੱਬੀ ਦੀ ਦੇ ਉੱਤੇ
ਆ ਫੜ, ਇੱਕ ਦੋ ਤਿੰਨ ਚਾਰ ਪੰਜ ਛੇ,
ਲਓ ਜੀ ਮਿੱਤਰੋ, ਸਾਢੇ ਛੱਬੀ ਦਾ ਗਿਣਤੀ ਸ਼ੁਰੂ ਆ ਪੈਸਿਆਂ ਦੀ।
ਸੱਤ।
ਸੱਤ
ਮਾੜਾ ਪਿੱਛੇ ਦਾ ਹੋਇਆ।
ਆਹੋ ਕੱਢਾਂਗੇ ਸੱਪ।
ਅੱਠ
ਕਹਿੰਦਾ ਭੱਜਦਾ ਮੈਂ, ਭੱਜਣ ਵਾਲੇ ਕਿਹੜੇ ਆ ਯਾਰ?
ਕਰ ਦੋ ਵੀਡੀਓ ਸ਼ੇਅਰ ਜੀ, ਸੌਦਾ ਬਹੁਤ ਵਧੀਆ ਹੋਇਆ ਧਨੌਲੇ ਦੀ ਮੰਡੀ ਦੇ ਵਿੱਚ।
ਦਸ ਬਾਰਾਂ ਤੇਰਾਂ ਚੌਦਾਂ ਪੰਦਰਾਂ ਸੋਲਾਂ ਸਤਾਰਾਂ ਅਠਾਰਾਂ ਉੱਨੀ ਵੀਹ
ਇਹਨਾਂ ਬੁਖਾਰ
ਆਹ ਦੇਖ
ਇੱਕੀ ਬਾਈ ਤੇਈ ਚੌਵੀ।
ਹੈ ਲਿਆ ਦੇ,
ਹੋਰ ਮੜ ਗਿਆ ਲੋਟ ਹੁਣ ਹੋਇਆ ਮੇਰੇ ਤਾਂ।
ਛੱਬੀ ਪੰਜ ਸੌ ਹੋਰ। ਲਓ ਜੀ ਮਿੱਤਰੋ, ਸਾਢੇ ਛੱਬੀ ਹਜ਼ਾਰ ਰੁਪਈਆ ਬਾਈ ਨੂੰ ਫੜਾ ਦਿੱਤਾ, ਦੇਖ
ਪੈਸੇ ਸਾਢੇ ਛੱਬੀ ਹੋ ਗਿਆ।
ਗਿਣ ਲਾ ਦੁਬਾਰੇ,
ਸਕਦੇ ਹੋ ਵੀਡੀਓ ਦੇ ਵਿੱਚ।
ਟਰਾਈ ਮਾਰ ਲਾ ਬਈ ਆਪਦੀ।
ਟਰਾਈ ਮਾਰ ਤੇ ਛੋੜ ਕਰ,
ਛੋੜ ਕਰ ਦੇ ਹੁਣ।
ਹਾਂਜੀ, ਸੌ ਦਾ ਤਾਂ ਹੱਕ ਹੈਗਾ,
ਛੋੜ ਕਰ ਇੱਧਰ ਨੂੰ ਲੈ ਜਾ।
ਛੋੜ ਕਰੂ ਛੋੜ ਕਰੂਗਾ, ਖੜ ਜਾ ਯਾਰ,
ਕਰੂਗਾ ਕਰੂਗਾ ਕਰਾਵਾਂਗੇ।
ਪਹਿਲਾਂ ਗਣ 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 ਲੈ
ਕਰੂ ਛੋੜ। ਐਵੇਂ ਪੈਸੇ ਪੈਸੇ ਤਾਂ ਉਹਨੂੰ ਗਿਣਨਾ ਨੇ ਪਹਿਲਾਂ।
ਹਾਂ ਸਹੀ ਕਰੋ,
ਪੈਸੇ
ਮੈਂ ਬੱਕਰੀਆਂ ਫੜਾਉਣਗੇ ਤੈਨੂੰ।
ਸਹੀ ਕਰ ਲੈਣਗੇ ਉਹਨਾਂ ਨੂੰ, ਸਹੀ ਕਰ ਲੈਂਦੇ ਪਹਿਲਾਂ।
ਸਾਹਮਣੇ ਗਾਣਾ ਪਊਗਾ, ਸਾਹਮਣੇ ਸਾਹਮਣੇ ਗਾਣਾ।
ਕਿਹੜੇ ਪਿੰਡੋਂ ਆਏ ਬਾਈ?
ਬਰਨਾਲਾ ਹੀ।
ਲਓ ਵੀ ਬਰਨਾਲੇ ਤੋਂ ਆਏ ਬਾਈ, ਇਹਨਾਂ ਨੇ ਲੈਤੀਆਂ ਬੱਕਰੀਆਂ ਤਿੰਨ ਸਾਢੇ ਛੱਬੀ ਹਜ਼ਾਰ ਰੁਪਏ ਦੀਆਂ। ਉਹ ਮੁੰਡਾ ਕਿਹੜੇ ਪਿੰਡੋਂ ਆ?
ਕਿਹੜਾ ਜੀ? ਉਹਦਾ ਨਹੀਂ ਪਤਾ, ਅਸੀਂ ਤਾਂ ਇਹਨੂੰ ਜਾਣਦੇ ਆ।
ਠੀਕ ਹੈ, ਸਦੀਕ ਨੂੰ ਮੱਤੀ ਸੱਚ, ਹਾਂ ਮੱਤੀ ਤੋਂ ਬਾਈ,
ਇਹਦਾ ਮੱਤੀ ਤੋਂ ਨਹੀਂ ਯਾਰ,
ਮੌਜੋ ਤੋਂ
ਮੌਜੋ ਮੱਤੀ ਤੋਂ ਤੜਕਦੇ ਆਏ ਵੇ ਬਾਈ, ਸੌਦਾ ਹੋ ਗਿਆ ਇਹਨਾਂ ਦਾ, ਵਧੀਆ ਸੀ ਬਾਈਆਂ ਕੋਲ ਮਾਲ।
ਅੰਮਾ ਮੌਜੋ ਮੱਤੀ ਲਵੇ ਲਵੀ ਹੈ ਉਹ ਜਾਨੇ।
ਮਿੱਤਰੋ ਸੌਦਾ ਹੋ ਗਿਆ ਜੀ ਪੱਠ ਦਾ, ਬਹੁਤ ਸੋਹਣੀ ਪੱਠ ਹੈ ਜੀ, ਕਾਲੀ ਡੰਜ।
ਪੰਦਰਾਂ ਵਾਲੀ ਦਾ ਬੱਚਾ ਦੇ ਦੇ। ਨੌ ਹਜ਼ਾਰ ਦੀ ਪਾਉਣੀ ਆ, ਉਹ ਸਾਡੇ ਕੋਲ ਗੱਲ ਪੂਰੇ ਨੌ ਦੀ ਪਾਉਣੀ ਆ। ਦਲਾਲੀ ਨੇ ਲੈਣੀ ਕਿਹੜੀ ਆਪਣੀ ਲੈਣੀ ਆ? ਕੋਈ ਗੱਲ ਬੋਲ, ਦੇਖ ਲੈ ਪਾ ਪੂਰੇ ਨੌ ਦੀ।
ਕਰ ਦਿਓ ਜੀ ਵੀਡੀਓ ਸ਼ੇਅਰ ਦੱਬ ਕੇ ਪਲੀਜ਼।
ਚੱਲ ਬਸ ਯਾਰ, ਉਹ ਮੁੱਲ ਹੀ ਇਹਨਾਂ ਦਾ ਬੜਾ ਬਹੁਤ
ਬਣੀ ਨੀ ਗੱਲ ਸੀ?
ਇਹ ਨਹੀਂ ਬਣਾਉਂਦੇ ਜੀ।
ਅੱਛਾ ਠੀਕ ਹੈ, ਚਲੋ ਕੋਈ ਗੱਲ ਨਹੀਂ।
ਇਹਦਾ ਆਪ ਲੈਣ ਵਾਲਿਆਂ ਚ ਦੇਣ ਵਾਲਿਆਂ ਚ ਨਹੀਂ, ਦੇਣ ਵਾਲਿਆਂ ਚ ਨਹੀਂ।
ਹਾਂ ਹਾਂ ਹਾਂ
ਪੰਦਰਾਂ
ਸਾਢੇ ਚੌਦਾਂ, ਪੰਦਰਾਂ ਮੰਗੇ, ਸਾਢੇ ਚੌਦਾਂ। ਮੌਕੇ ਤੇ ਆਓ ਯਾਰ ਤੁਸੀਂ, ਰੇਟ ਲੈ ਕੇ ਆਓ, ਹੱਥਾਂ ਦਾ ਮੌਕਾ ਹੁਣ।
ਰੇਟ ਆ ਜੇ ਰੇਟ
ਹਾਂ ਜੇ ਤੁਹਾਨੂੰ ਪੱਟ ਤੁਸੀਂ ਵੇਚਦੇ ਹੋ, ਜੇ ਨਹੀਂ ਪੱਟ ਤੁਸੀਂ ਨਾ ਵੇਚੋ, ਇੱਥੇ ਕਿਹੜਾ ਕੋਈ ਮੰਗ ਪਿਆ ਗਾ।
ਇਹ ਨਹੀਂ ਵੇਚਦੇ ਬਈ ਯਾਰ।
ਲਓ ਬਈ, ਨਹੀਂ ਵੇਚਦੇ। ਕਰ ਦਿਓ ਜੀ ਵੀਡੀਓ ਸ਼ੇਅਰ ਦੱਬ ਗਿਆ। ਪੱਠ ਦਾ ਸੌਦਾ ਸੀ ਭਰਾਵੋ
ਉਹ ਨਹੀਂ ਯਾਰ, ਉਹ ਰਹਿਣ ਦੇ, ਛੱਡ ਪਰਾ।
ਧਨੌਲਾ ਮੰਡੀ ਦੇ ਵਿੱਚ। ਪੱਠ ਸੋਹਣੀ ਹੈ ਜੀ। ਕਰਾਗਾ ਇਹਦਾ ਸੌਦਾ ਹੋਊਗਾ। ਵੀਡੀਓ ਸ਼ੇਅਰ ਕਰ ਦਿਓ ਜੀ, ਲਾਈਕ ਕਰ ਦਿਓ।
ਇਹਨੂੰ ਤੁਸੀਂ ਗੱਲ ਓਏ ਹਲੋ ਉਰੇ ਆ, ਇਹ ਗੱਲ ਬਣਾ ਕੁਛ ਨਹੀਂ ਆ ਯਾਰ। ਇਹਦਾ ਬੁੱਟ ਬਣਾ ਖੜਾ ਜਾਵਾਂ ਹੁਣ ਯਾਰ। ਖੱਸੀ ਕਰਕੇ ਦਸ ਦਿਨ ਸਾਂਭ ਲਈ, ਕੁਰਬਾਨੀ ਵਾਲੇ ਬੱਕਰਾ ਵੇਚੀ ਤੇਰੇ
ਪੂਰਾ ਵਧੀਆ ਬਣ ਜੂ ਵੱਡਾ।
ਇੱਥੇ ਬਣ ਜੂਗੇ।
ਹੂੰ ਲਓ ਵੀ ਬੱਕਰੇ ਦਾ ਸੌਦਾ ਦੇਖਿਆ ਮੇਰਾ ਧਨੌਲੇ ਦੀ ਮੰਡੀ 'ਚ।
ਜੇ ਉਹ ਬੱਕਰੀ ਬੱਕਰੀ ਬਣੀ ਹੋਊ ਉਹ ਲਵਾ ਲਈ।
ਹੂੰ
ਕਈ ਦਾ ਦੇਖ ਯਾਰ, ਬੱਕਰਾ ਵੇਚੀ ਨਾ ਵੇਚੀ ਯਾਰ, ਆਹ ਫੜਤਾ ਯਾਰ।
ਦੇਖੀ ਜਾਂਦੀ ਹੈ।
ਕੱਚੀ ਗੱਲ ਕਰਨੀ ਮੈਂ ਤੈਨੂੰ ਦੱਸ ਇਹ ਦੁਕਾਨ ਤਾਂ ਪਤਾ ਨਹੀਂ।
ਤਾਈ ਕਿੰਨਾ ਹੁੰਦਾ ਯਾਰ?
ਵੀਹ ਤੇ ਸੱਤ।
ਵੀਹ ਤੇ ਸੱਤ ਦਾ।
ਸਤਾਈ ਹਜ਼ਾਰ ਰੁਪਇਆ,
ਪੱਚੀ ਤੋਂ ਉੱਤੇ, ਪੱਚੀ ਤੋਂ ਦੋ ਹਜ਼ਾਰ ਉੱਤੇ।
ਪੱਚੀ ਬਾਹਾਂ ਉੱਤੇ
ਹਾਂ, ਪੱਚੀ ਤੋਂ ਦੋ ਹਜ਼ਾਰ ਉੱਤੇ।
ਸਤਾਈ ਹਜ਼ਾਰ ਰੁਪਇਆ ਮੰਗਦਾ ਹੈ।
ਮੈਂ ਵੀ ਤੇਰੇ ਵਰਗੀ ਹਾਂ।
ਕਿੰਨਾ ਕੁ ਫਰਕ ਹੈ ਸਦੀਕ?
ਫਰਕ ਜ਼ਿਆਦੇ ਪਿਆ ਯਾਰ ਹੁਣ ਯਾਰ, ਬਾਹਰ
ਬਾਲਾ ਫਰਕ ਪਿਆ।
ਅੱਛਾ
ਇੰਨਾ ਫਰਕ ਅਸਰ ਨਾ ਕੱਢਣਾ ਔਖਾ ਯਾਰ। ਅਲਗਾ ਹਨੀ ਸੱਗੀ ਨੂੰ ਗਬਾੜ ਦਾ ਬੰਦਾ ਯਾਰ, ਰੋਜ਼ ਮੱਥ ਮੂੰਹ ਤੇਰਾ ਯਾਰ।
ਠੀਕ ਹੈ ਗੱਲ।
ਹਨੀ ਯਾਰ ਵੀ ਹੁਣ ਮੇਰਾ ਠੱਗੀ ਮਰਵਾਤੀ ਯਾਰ।
ਹਾਂ
ਓਏ ਜਿੰਨੇ ਕ ਦਾ ਸਾਫ ਹੋਊਗਾ ਉਨੇ ਕੁ ਦੀ।
ਜਿੰਨੇ ਕਿ ਯਾਰ ਐ ਵੀ ਜਿੰਨੇ ਕੁ ਦਾ ਬੱਕਰਾ ਉਹਨੇ ਕੁ ਦਾ ਹੋਊ ਯਾਰ।
ਹੂੰ
ਨਾ ਤੂੰ ਉਹਦੇ ਨਾਲ ਠੱਗੀ ਮੈਂ ਬਣਾ ਉਹਦੇ ਨਾਲ।
ਇਹ ਮੰਨਦਾ ਕਹਿੰਦਾ ਕਈ ਦਾ ਕਹਿੰਦਾ ਕੋਈ ਕਹਿੰਦਾ ਮੈਂ ਮੰਨੇਗਾ ਹੁਣ ਅਸੀਂ ਨੂੰ ਕੀ ਕਹੀਏ ਯਾਰ।
ਹੂੰ
ਇਹਦਾ ਸਤਾਈ ਦਾ ਕਹੀ ਜਾਂਦਾ। ਦੱਸ ਫਿਰ ਕਿੰਨਾ?
ਮੈਂ ਤਾਂ ਤੈਨੂੰ ਸਤਾਈ ਕਹਿਤਾ ਯਾਰ।
ਜਦੇ ਐਂਡ ਆ ਫੜ ਦੇ
ਸਤਾਈ ਹਜ਼ਾਰ
ਗੱਡੀ ਲੈ ਕੇ
ਜੇ ਐਂਡਾ ਤਾਂ ਫੜ ਲੈ।
ਭਾਈ ਫੜ ਲਾ ਕੋਈ ਨਾ, ਫੜ ਆਪਾਂ ਵੀ ਯਾਰ ਬੱਕਰਾ ਪਾ ਬਾਈ ਹਜ਼ਾਰ ਦਾ, ਪੈਸੇ ਗਣ ਤੇ ਬੱਕਰਾ ਲਿਖਾਈ ਕਰਾਈਏ।
ਹਾਂ ਠੀਕ ਹੈ ਗੱਲ।
ਦੇ ਦੇ ਪ੍ਰਧਾਨ, ਬਹੁਤ ਪੈਸੇ ਲੱਗ ਗਏ ਯਾਰ, ਵਧੀਆ
ਬਾਈ ਹਜ਼ਾਰ ਤਾਂ ਬਹੁਤ ਹੈ ਯਾਰ।
ਇਹਨੇ ਰੱਖਣਾ ਯਾਰ ਜਰੇ ਯਾਰ, ਇਹਨੇ ਕੀ ਯਾਰ ਵਪਾਰ ਕਰਨਾ ਯਾਰ।
ਪੂਰੇ ਰੁਪਈਏ ਲੱਗ ਗਏ।
ਇੱਕ ਮਿੰਟ, ਜ਼ਿਮੀਂਦਾਰ ਬੰਦਾ ਹੈਗਾ, ਤੈਨੂੰ ਪੁੰਨਾ ਬੱਕਰਾ ਇੱਕ ਗੱਡ
ਹੂੰ
ਪੱਚੀ ਹਜ਼ਾਰ ਰੁਪਇਆ ਦਾ ਤਾਂ ਪਿੰਡ ਲੱਗ ਗਿਆ।
ਉਹ ਲਾਗਾ ਇਹਨੂੰ ਯਾਰ ਮਗਾਈ ਮਾਰ ਯਾਰ।
ਬੰਦਾ ਕਹਿੰਦਾ ਤੇਰਾ ਇਹ ਤੋਂ ਬਾਅਦ ਵਿਕਦਾ ਵੇਚਿਆ,
ਫਿਰ ਦੇਣਾ ਸੀ,
ਹਾਂ ਦੇ ਦਿੰਦੇ। ਹਾਂ
ਠੀਕ ਹੈ ਆਪਣਾ ਤਾਂ ਹੈਲੋ।
ਫਿਰ ਦੇਣਾ ਸੀ ਬਈ।
ਇਹ ਯਾਰ ਜੇ ਕਿਸੇ ਗੱਡੀਆਂ ਵਾਲੇ ਬੱਚੇ ਦਾ ਅਲੱਗ ਉਹ ਕਰੂਗਾ, ਖੱਸੀ ਕਰਨਗੇ ਹੋਊਗਾ ਨਾ, ਇਹਨੇ ਕਿ ਰੱਖਣਾ ਯਾਰ।
ਹੂੰ
ਰੱਖਣਾ ਰੱਖਣਾ ਮੇਰੇ ਲਈ ਵੀ ਆ। ਉਹ ਦੇਖ ਟੱਟੇ ਕਿੱਡੇ ਕਿੱਡੇ, ਆਪਾਂ ਕਿਹੜਾ ਕੱਟਿਆ ਇਹ, ਆਪਾਂ ਕਿਹੜਾ ਕੱਟਿਆ ਇਹ।
ਉਹਨੇ ਕਰ ਉਹ ਟੱਟ ਟੱਟ ਇਹਨੇ ਕਰ ਉਹ ਪਾਣ ਹੈ ਨੇ।
ਹੂੰ
ਇਹ ਦੋ ਤਿੰਨ ਬੱਕਰੇ ਹੈਗੇ, ਚਲੋ ਬਾਲਾ ਕਰੂ ਯਾਰ, ਇਹ
ਨਹੀਂ, ਉਹ ਤਾਂ ਠੀਕ ਹੈ ਗੱਲ।
ਆ ਤੂੰ ਕੀ ਕਿਹਾ ਦੀ?
ਜਾ ਕੇ ਰੱਖ ਲਈ ਯਾਰ, ਕੋਈ ਮਰਜ਼ੀ।
ਕੀ ਕਿਹਾ ਦੀ?
ਆੜਨਾ ਯਾਰ ਹੁਣ
ਉਹ ਦੇ ਦੇ ਪ੍ਰਧਾਨ।
ਆੜਨਾ ਹੁਣ ਹੁਣ ਤਾਂ ਬਹੁਤ ਰੁਪਏ ਲੱਗੇ
ਦੇ ਦੇ ਯਾਰ, ਬਹੁਤ ਰੁਪਈਏ ਲੱਗ ਗਏ ਯਾਰ ਬਾਈ। ਨੇਰੇ ਆ ਗਏ ਰੁਪਈਏ ਵਾਲੇ ਤਾਂ ਭਾਵੇਂ ਗਿਣੇ ਨਹੀਂ ਜਾਣੇ।
ਪੱਕੀ ਯਾਰ। ਹੁਣ ਮੈਂ ਉਹਦਾ ਗਾਲ ਘੋੜ ਕੇ ਤੇ ਤੇਰਾ ਗਾਲ ਬਚਾ ਲਾ ਹੈ
ਇੱਧਰ ਵੀ ਮੜਾ।
ਹੂੰ
ਕਿੰਨੇ ਲਾਤੇ?
ਬਾਈ ਯਾਰ ਤੇ ਲਾਤਾ ਬਾਈ।
ਬਹੁਤ ਸੀ ਯਾਰ।
ਮੈਂ ਹੁਣ ਇਹਨੂੰ ਕਿਵੇਂ ਮਾਰਦੀ ਯਾਰ
ਉਹ ਖੜਾ ਜੀ ਬੱਕਰਾ, ਬਾਈ ਹਜ਼ਾਰ ਰੁਪਇਆ ਲੱਗ ਚੁੱਕਿਆ।
ਇਹਦਾ ਹੁਣ ਯਾਰ ਉਹ
ਤੂੰ ਪਹਿਲਾਂ ਕਹਿੰਦਾ ਵੀਹ ਲੱਗਿਆ, ਕਹਿੰਦਾ ਵੀਹ ਲੱਗਿਆ ਕਹਿੰਦਾ, ਫਿਰ ਤੂੰ ਵੀਹ ਤੈਨੂੰ ਕਹਤਾ, ਵੀਹ ਵੀ ਕਹਤਾ, ਇੱਕੀ ਵੀ ਕਹਤਾ, ਬਾਈ ਹੁਣ ਤਾਂ ਬਾਈ ਵੀ ਕਹਤਾ ਯਾਰ।
ਹਾਂ ਉਹ ਵੀਹ ਲੱਗਿਆ ਸੀ ਬਾਈ ਵੀ ਕਹਦਾ ਹੁਣ
ਹਾਂ ਪਤਾ ਹੁਣ ਤਾਂ ਬਾਈ ਹਜ਼ਾਰ ਤੇ ਚੱਲ ਬੜੀ ਗੱਲੀ।
ਤੈਨੂੰ ਕਹਤਾ ਵੀ ਉਹਦਾ ਯਾਰ ਪਹਿਲਾਂ ਗੱਲ ਹੋਈ ਵੀ ਆ ਸਾਡੀ ਉੱਥੇ ਗੱਲ ਵੀ ਜੇ ਤੇਰਾ ਤੂੰ ਵੱਧ ਵਿਕਦਾ ਤਾਂ ਵੇਚ ਲੈ, ਕਹਿੰਦਾ ਨਹੀਂ ਇਹਨੇ।
ਕਿਆ ਕਰੇਗੇ ਹਰ ਖਬਰ ਯਾਰ ਨਾ ਉਹਨੂੰ ਜੋ ਮੁੱਕਰ ਗਿਆ ਜਾ ਕੇ ਫੇਰ
ਉਹ ਬਾਈ ਗਾਲਾਂ ਉੱਤੇ ਜਾਂਦੇ ਨੂੰ ਆਲਾ ਤੈਨੂੰ ਕਹੇ ਬਾਈ ਮੈਂ ਤਾਂ ਇਹੀ ਇੱਥੇ ਵਾਲਾ ਤੂੰ ਨਗਦ ਪੈਸੇ ਦੇ ਜਾਂਦਾ ਉੱਤੇ ਵਾਲਾ।
ਖੜ ਜਾ। ਤੈਨੂੰ ਨਾ ਦੇ ਮਰਦੇ ਨੇ ਕਹਾ ਕੋਈ ਵਿੱਚ ਹਜ਼ਾਰ ਪੰਜ ਸੌ ਉਹ ਚੱਕ ਲੂਗਾ ਜਾਂ ਤੂੰ ਛੋੜ ਕਰਨੀ ਪਊ।
ਤੂੰ ਅਗਰ ਰੁਪਏ ਲੈ ਕੇ ਉਹਦੇ ਬੱਸ ਚੜ ਜਾਓ।
ਨਾ, ਗੱਡੀ ਆਉਂਦੀ ਆ ਯਾਰ।
ਹਾਂ, ਗੱਡੀਆਂ ਤੁਸੀਂ ਘਰੇ ਜਾ ਕੇ ਰੁਪਏ ਦੇ ਦੋ, ਕਿਉਂ ਨਹੀਂ ਭੂਹੇ ਬਣਾਉਣੇ ਨੇ।
ਹਾਂ,
ਚੱਲ ਕੋਈ ਨੀ, ਨਿਬੇੜ ਕਿਵੇਂ ਕਰਦੇ ਫਿਰ?
ਬੋਲ।
ਦਈਏ ਪੈਸੇ।
ਹੋਰ ਕਿੱਥੋਂ ਘੱਟ ਕਹਿਣਾ?
ਯਾਰ ਯਾਰ ਪੱਚੀ ਛੱਬੀ ਸਤਾਈ ਦਾ ਕਹੀ ਜਾਂਦਾ ਲੈ ਯਾਰ।
ਸਤਾਈ ਪੱਚੀ ਤੋਂ ਉੱਤੇ ਕਹਿੰਦਾ ਦੋ ਹਜ਼ਾਰ।
ਨਹੀਂ ਯਾਰ, ਇਹਨਾਂ ਦੇ ਹੈ ਨਹੀਂ ਯਾਰ।
ਬਸ।
ਲੈ ਹੁਣ ਤਾਂ ਪੰਜ ਸੌ ਹੋਰ ਪਤਾ ਲੈ ਫਿਰ, ਇਦੂ ਤੋਂ ਘੱਟ ਕੀ ਹੈ ਯਾਰ।
ਕਿਆ ਹੁਣ ਮੇਰਾ ਕਸੂਰ ਆ ਕੋਈ ਹੁਣ?
ਕੋਈ ਕਸੂਰ ਨਹੀਂ, ਸਾਡਾ ਜ਼ਿਲ੍ਹਾ ਸੰਗਰੂਰ ਆ।
ਜੇ ਸਤਾਈ ਚ ਹੁੰਦਾ ਤਾਂ ਕਰਦੇ।
ਛੱਡ।
ਸਤਾਈ ਦਾ ਨਹੀਂ ਹੁੰਦਾ। ਛੱਡ ਬਾਈ ਓਏ, ਵੀਡੀਓ ਕਰ ਦਿਓ ਸ਼ੇਅਰ।
ਤੈਂ ਤਾਂ ਜੇ ਤੈਂ ਤਾਂ
ਨਾ ਤੇਈ ਹਜ਼ਾਰ ਰੁਪਇਆ ਵੀ ਲਾਤਾ ਬਾਈ ਬੱਕਰੇ ਤੇ।
ਜਿਹੜਾ ਕਹਿੰਦਾ ਪੱਚੀ ਦਾ ਵੀ
ਬਾਬੇ ਰਹਿਣ ਦੇ ਫਿਰ।
ਫਿਰ ਰਹਿਣ ਦਿਓ ਯਾਰ, ਕੀ ਫਾਇਦਾ ਗਾ ਫਿਰ ਯਾਰ ਸਦੀਕ।
ਬਾਈ ਤੂੰ ਆਪਣੇ
ਲਓ ਵੀ ਸੌਦਾ ਵਿੱਚ ਰਹਿ ਗਿਆ ਬੱਕਰੇ ਦਾ। ਬੱਕਰਾ ਬਹੁਤ ਸੋਹਣਾ ਸੀ।
ਨਾ ਪੁੱਤ ਬਣ, ਨਾ ਪੁੱਤ ਬਣ।
ਵੀਡੀਓ ਕਰ ਦਿਓ ਸ਼ੇਅਰ ਦੱਬ ਕੇ।
ਪੈਸੇ ਗਿਣ ਲੈ,
YouTube channel ਆਪਣਾ JATT LIFE ਛਿਹੱਤਰ।
ਪੈਸੇ ਗਿਣ ਲੈ, ਨਾ ਪੁੱਤ ਬਣ, ਪਰ ਨਾ ਉਹ ਕੱਢਣੇ ਪਾ ਕੇ ਜੇ ਵਗ ਜਾ ਘਰ ਨੂੰ।
ਆਹੋ,
ਐਨਾ ਕੋਈ ਝੂਠਾ ਨਹੀਂ ਹੈਗਾ ਵੀ ਇਹ ਤੂੰ ਉਹਨੂੰ ਲੱਖਾਂ ਵੇਚਣੇ ਦਾ।
ਪਛਤਾਵੇਂਗਾ ਫਿਰ।
ਜਿਹੇ ਤੇਰਾ ਮਾਲ ਉਹ ਸਾਹਮਣੇ ਵਿਕੀ ਜਾਂਦਾ ਹੈ। ਗਾਹਾਂ ਦੇ ਘਰ ਮੇਰੇ ਨਾਲ।
ਹੂੰ ਬਸ ਠੀਕ ਆ ਫਿਰ।
ਚੱਲ ਤੂੰ ਤਾਂ ਹੁਣ ਐ ਕਹਿੰਦਾ ਯਾਰ ਮੈਨੂੰ ਮੇਰੀ ਜੇਬ ਭੱਬ ਗਈ, ਉਹਦੀ ਜੇਬ ਭੈਣ ਦੀ ਖਾਲੀ ਕਰ ਦੋ ਯਾਰ, ਐਂ ਕਿਵੇਂ ਗੱਲ ਚੱਲੂ ਯਾਰ?
ਆਹੋ, ਗੱਲ ਸਹੀ ਹੈ ਯਾਰ।
ਇਹਨੇ ਵੀ ਯਾਰ
ਭਾਈ ਯਾਰ ਆਪਾਂ ਦੇਣੇ
ਠੀਕ ਆ ਗੱਲ ਯਾਰ, ਹੁਣ
ਆਇਆ ਖੜਾ ਤਾਂ ਹੋ ਜਾ।
ਆਪਾਂ ਦੇਣੇ ਨਹੀਂ ਯਾਰ, ਐਵੇਂ ਕੀ ਫਾਇਦਾ।
ਤੁਸੀਂ ਤਾਂ ਠੇਕਾ ਲਓ, ਠੇਕਾ ਲਓ, ਉਹਨਾਂ ਪੈਸੇ ਫੁੱਲ ਲਈ ਬਿਠਾ।
ਉਹਨੂੰ ਤਾਂ ਸੱਦ ਕੇ ਲਿਆਏ ਹੋ ਵਿਚਾਰਾ।
ਫੁੱਲ ਪੈਸੇ ਲਾ ਦੇ ਬਾਈ,
ਨਾ ਨਾ, ਆਪਾਂ ਦੇਣੇ ਹੀ ਨਹੀਂ ਫਿਰ ਮੈਂ
ਨਹੀਂ ਬਈ, ਇਹ ਨਹੀਂ ਹੈਗਾ ਇਹ।
ਬੰਦਾ ਉਹੀ ਤਾਂ ਗੱਲ ਆ
ਇਹ ਸਾਡਾ ਗਵਾੜ ਦਾ ਬੰਦਾ ਯਾਰ ਇਹ।
ਗਵਾੜ ਦਾ ਬੰਦਾ, ਇਹਦੇ ਘਰ ਦੇ ਦਾ ਪੈਸਾ ਵਾਲਾ ਬੰਦਾ, ਉਹੀ ਗੱਲ ਆ। ਇਹਦੇ ਨਾਲ ਉਹ ਕਰੂੰਗਾ ਇਹ।
ਚੱਲ ਛੱਡ ਮਿੱਠੂ ਬਸ।
ਆਪਾਂ ਕਹਿ ਵੀ ਪਈ ਜਾਂਦੇ ਆ,
ਰਹਿਣ ਦੋ ਯਾਰ।
ਨਹੀਂ, ਐ ਨਹੀਂ ਗੱਲ ਹੈਗੀ, ਜੇ ਇੰਨੇ ਦਾ ਬੱਕਰਾ ਦਿੰਦਾ ਨਾ ਹੀ ਦਿੰਦੇ ਪੈਸੇ।
ਦੇਣੇ ਤਾਂ ਗੱਲ।
ਬਾਈ ਦੇ ਦੇ ਹੁਣ ਤਾਂ ਬਾਹਲਾ, ਮੈਂ ਤਾਂ ਤੈਨੂੰ ਗੱਲ ਦੇ ਦੇ, ਦੇ ਦੇ, ਵਧੀਆ ਰਹੇਗਾ।
ਆ ਦੇਖ, ਇਹਨੂੰ ਪੈਸੇ ਗਿਣ ਗਿਣ ਉਹਨਾਂ ਨੂੰ ਠੇਕਾ ਲਾਉਣਾ ਤੁਸੀਂ ਲੈ।
ਉਹ ਚਲੋ ਦਾ ਮਾਰੀ ਜਾਂਦੇ।
ਉਹ ਚੱਲ ਉਹ ਕਿਸੇ ਦਾ ਕਿਹੜਾ।
ਸੌਦਾ ਕਰ ਲੋ ਪਤੰਦਰੋਂ, ਕਿੱਡੀ ਗੱਲ ਆ।
ਹੁਣ ਉਹ ਬੰਦਾ ਯਾਰ ਕਿਵੇਂ ਉਹਨੂੰ ਮਾਰਦੀ ਯਾਰ ਵਿਚਾਰੇ ਨੂੰ।
ਬੰਦਾ ਮੂੰਹ ਮੱਥੇ ਵਾਲਾ ਹੈ।
ਗਵਾੜ ਦਾ ਬੰਦਾ ਯਾਰ, ਕੱਲ ਨੂੰ ਮੈਨੂੰ ਘੇਰ ਦੂ ਯਾਰ।
ਵੀ ਤੂੰ ਮਹਿੰਗਾ ਦਵਾਤਾ।
ਪੂਰਾ ਪਿੰਡ ਕੇ ਇਹਨੂੰ।
ਸਾਡੇ ਬੰਦੇ ਜਿਹੜੇ ਪਿੰਡ ਦੇ ਬੰਦੇ ਨਾ।
ਠੀਕ ਹੈ ਗੱਲ। ਲੱਗੇ ਜੀ ਸੌਦੇ ਜੇ ਵਧੀਆ ਲੱਗੇ ਵੀਡੀਓ ਸ਼ੇਅਰ ਕਰ ਦਿਓ ਬਾਈ ਦੱਬ ਕੇ, ਤੇ ਘੰਟੀ ਵਾਲਾ ਬਟਨ ਦਬਾ ਕੇ ਜਾਇਓ। ਅੱਗੇ ਤੋਂ ਤੁਹਾਨੂੰ ਹੋਰ ਇਦੂ ਵਧੀਆ ਵੀਡੀਓ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਉਹਨਾਂ ਤੇ ਦਿਓ ਅਦਾ ਘੱਟ। ਧੰਨਵਾਦ ਜੀ। ਓਕੇ ਬ్రో, ਫੇਰ ਮਿਲਾਂਗੇ।